ਸਤ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਕਹਾਣੀ ਸੁੰਡ ਤੇ ਹਲਦੀ ਬਹੁਤ ਪੁਰਾਣੇ ਵੇਲਿਆਂ ਦੀ ਗੱਲ ਐ ਕਿ ਸੁੰਡ ਤੇ ਹਲਦੀ ਦੋ ਸੁੱਕੀਆਂ ਭੈਣਾਂ ਸਨ ਉਹਨਾਂ ਦੀ ਮਾਂ ਦਾ ਨਾਂ ਕਾਲੀ ਮਿਰਚ ਸੀ ਇੱਕ ਦਿਨ ਹਲਦੀ ਨੇ ਮਾਂ ਨੂੰ ਕਿਹਾ ਮਾਂ ਮੈਂ ਆਪਣੇ ਨਾਨਕੇ ਘਰ ਜਾਣਾ ਇਹ ਕਹਿੰਦੀ ਹੋਏ ਉਹ ਚਾਹ ਨਾਲ ਗੁਣਗਣਾਉਣ ਲੱਗੀ ਨਾਨਕੇ ਘਰ ਜਾਵਾਂਗੇ ਲੱਡੂ ਪੇੜੇ ਖਾਵਾਂਗੇ ਮੋਟੇ ਹੋ ਕੇ ਆਵਾਂਗੇ ਉਸ ਦੀ ਮਾਂ ਕਾਲੀ ਮਿਰਚ ਨੇ ਉਹ ਸੁਣੋ ਸਮਝਾਉਂਦੇ ਆਖਿਆ ਧੀਏ ਰਾਹ ਵਿੱਚ ਬੜੀਆਂ ਔਕੜਾਂ ਨੇ ਕੱਲੋਂ ਕੱਲ ਤੇਰਾ ਮਾਮਾ ਆਊਗਾ ਤੂੰ ਉਸਦੇ ਨਾਲ ਚਲੀ ਜਾਵੇਂ ਤੂੰ ਜੇ ਰਾਹ ਭੁੱਲ ਗਈ ਫਿਰ ਕੀ ਕਰੇਂਗੀ ਪਰ ਹਲਦੀ ਨੇ ਤਾਂ ਨਾਨਕੇ ਘਰ ਜਾਣ ਦੀ ਜਿਵੇਂ ਜਿੱਦ ਹੀ ਫੜ ਲਈ ਸੋਚ-ਸੋਚ ਕੇ ਮਾਂ ਨੇ ਸੁਣਨ ਨੂੰ ਕਿਹਾ ਸੁਣ ਧੀਏ ਇੰਉਂ ਕਰ ਤੂੰ ਵੀ ਇਹਦੇ ਨਾਲ ਚਲੀ ਜਾ ਇੱਕ ਤੇ ਇੱਕ ਦੋ 11 ਹੁੰਦੇ ਨੇ ਰਾਹ ਵਿੱਚ ਸਾਥ ਰਹੇਗਾ ਲੰਮਾ ਪੈਂਦਾ ਏ ਰਾਹ ਵਿੱਚ ਦਰਿਆ ਵੀ ਪੈਂਦਾ ਏ ਉਸ ਵਿੱਚੋਂ ਲੰਘਦਿਆਂ ਤਾਂ ਮੈਨੂੰ ਅੱਜ ਵੀ ਕੱਲੀ ਨੂੰ ਡਰ ਲੱਗਦਾ ਏ ਇਹ ਤਾਂ ਉਂਝ ਵੀ ਅਜੇ ਨਿਆਣੀ ਐ ਪਰ ਸੁੰਡ ਦੀ ਹਲਦੀ ਨਾਲ ਐਵੇਂ ਹੀ ਇਆਣਿਆਂ ਵਾਂਗ ਨਿੱਕੀ-ਨਿੱਕੀ ਗੱਲ ਉੱਤੇ ਨੋਕ-ਚੋਕ ਹੁੰਦੀ ਰਹਿੰਦੀ ਸੀ ਸੁੰਡ ਰਤਾ ਕੌੜੇ ਸੁਆਦੀ ਸੀ ਹਮੇਸ਼ਾ ਆਪਣੀ ਹੀ ਆਕੜ ਵਿੱਚ ਰਹਿੰਦੀ ਸੀ ਸੋ ਕਹਿਣ ਲੱਗੀ ਮਾਂ ਮੈਂ ਨਹੀਂ ਜਾਣਾ ਜਦੋਂ ਮੇਰਾ ਜੀ ਕੀਤਾ ਮੈਂ ਚਲੀ ਜਾਵਾਂਗੀ ਅਖੀਰ ਹਲਦੀ ਜਿੱਦ ਕਰਕੇ ਕੱਲੀ ਹੀ ਘਰੋਂ ਤੁਰ ਪਈ ਰਾਹ ਵਿੱਚ ਦਰਿਆ ਆਇਆ ਠਾਠਾ ਮਾਰਦਾ ਪਾਣੀ ਵੇਖ ਪਹਿਲਾਂ ਤਾਂ ਹਲਦੀ ਘਬਰਾ ਗਈ ਫਿਰ ਉਸਨੇ ਹੌਸਲਾ ਕਰਕੇ ਦਰਿਆ ਨੂੰ ਕਿਹਾ ਦਰਿਆ ਬਾਬਾ ਰਾਹ ਦੇ ਮੈਨੂੰ ਪਾਰ ਲੰਘਾ ਦੇ ਦਰਿਆ ਨੇ ਹਲਦੀ ਨੂੰ ਕਿਹਾ ਮੈਂ ਤੈਨੂੰ ਰਾਹ ਤਾਂ ਦੇ ਦੇਵਾਂਗਾ ਪਰ ਤੂੰ ਪਹਿਲੋਂ ਉਹ ਸਾਹਮਣੇ ਪਏ ਕੁਝ ਪੱਥਰ ਚੁੱਕ ਲਿਆ ਤਾਂ ਜੋ ਪਿੱਛੋਂ ਆਉਣ ਵਾਲੇ ਮੁਸਾਫਰਾਂ ਲਈ ਇੱਕ ਪੁਲ ਬਣ ਜਾਵੇ ਹਲਦੀ ਮੰਨ ਗਈ ਤੇ ਨੇੜੇ ਹੀ ਪਏ ਪੱਥਰ ਢੋ ਕੇ ਲਿਆਉਣ ਲੱਗੀ ਉਹਨੂੰ ਇਸ ਤਰ੍ਹਾਂ ਪੁਲ ਬਣਾਉਂਦਿਆਂ ਵੇਖ ਕੇ ਕਈ ਦੂਜੇ ਮੁਸਾਫਰ ਵੀ ਉਹਦੀ ਮਦਦ ਕਰਨ ਲੱਗੇ ਇੰਜ ਹੌਲੀ-ਹੌਲੀ ਦਰਿਆ ਉੱਤੇ ਇੱਕ ਪੁਲ ਬਣ ਗਿਆ ਤੇ ਹਲਦੀ ਉਸ ਪੁਲ ਉਤੋਂ ਦੀ ਦਰਿਆ ਤੋਂ ਪਾਰ ਲੰਘ ਗਈ। ਦਰਿਆ ਤੋਂ ਪਾਰ ਜਾ ਕੇ ਹਲਦੀ ਕੁਝ ਚਿਰ ਆਰਾਮ ਕਰਨ ਲੱਗੀ ਖੁਦ ਦੀ ਛਾਵੇਂ ਲੇਟ ਗਈ ਤੇ ਸੌ ਗਈ। ਜਦੋਂ ਉਸ ਨੂੰ ਜਾਗਾਈ ਤਾਂ ਉਸ ਦਾ ਤਕੀਮਾ ਲੱਤ ਚੁੱਕਾ ਸੀ ਉਸ ਨੂੰ ਭੁੱਖ ਬਹੁਤ ਲੱਗੀ। ਆਸ-ਪਾਸੇ ਦੇਖਿਆ ਤਾਂ ਇੱਕ 베ਰੀ ਤੇ ਨਜ਼ਰ ਪਈ ਜਿਸ ਉੱਤੇ ਸੁਹੇ-ਸੁਹੇ 베ਰ ਲੱਗੇ ਹੋਏ ਸਨ। ਹਲਦੀ ਨੇ 베ਰੀ ਅੱਗੇ ਤਰਲਾ ਕੀਤਾ 베ਰੀ ਮਾਸੀ 베ਰ ਦੇ ਮੈਂ ਹਾਂ ਤੇਰੀ ਧੀ ਤਿਆਣੀ ਇਸ ਵੇਲੇ ਹਾਂ ਭੁੱਖੀ ਪਾਣੀ। ਵੇਰੀ ਨੇ ਹਲਦੀ ਨੂੰ ਕਿਹਾ ਧੀਏ ਪਹਿਲਾਂ ਮੇਰੇ ਏਠੋਂ ਸਾਰੇ ਖੰਡੇ ਪੂੰਝ ਦੇ ਫਿਰ ਮੈਂ ਤੈਨੂੰ ਖਾਣ ਲਈ ਲਾਲ ਸੁਹੇਬੇ ਵੇਰ ਦੇਵਾਂਗੀ ਕਿਉਂਕਿ ਹੁਣੇ ਪਿੰਡ ਦੇ ਬੱਚਿਆਂ ਨੇ ਮੇਰੇ 베ਰ ਖਾਣ ਆਉਣੇ ਉਹਨਾਂ ਦੇ ਪੈਰਾਂ ਵਿੱਚ ਮੇਰੇ ਏਠਾ ਖਿੱਲੇਰੇ ਕੰਡੇ ਪੜ ਜਾਣਗੇ ਹਲਦੀ ਨੇ ਇੱਕ ਟਾਣੀ ਲੈ ਕੇ 베ਰੀ ਏਠਾ ਬੁਹਾਰੀ ਫੇਰ ਕੇ ਸਾਰੇ ਕੰਡੇ ਹੋਂਜ ਕੇ ਇੱਕ ਪਾਸੇ ਢੇਰੀ ਲਾ ਦਿੱਤੀ ਫਿਰ 베ਰੀ ਨੇ ਉਸ ਨੂੰ ਆਪਣੇ ਮਿੱਠੇ ਤੇ ਸੁਹੇ 베ਰ ਖਾਣ ਵਾਸਤੇ ਦਿੱਤੀ ਹਲਦੀ ਨੇ ਬੇਰ ਖਾਂਦੇ ਤੇ ਉੱਥੋਂ ਅੱਗੇ ਚੱਲ ਪਈ ਤਾਂ ਕਾਲਾ ਵੇਲੇ ਉਹ ਪਿੰਡ ਦੇ ਬਾਹਰਵਾਰ ਦਾਣੇ ਪੁੰਨਣ ਵਾਲੀ ਪੱਠੀ ਕੋਲ ਦੀ ਲੰਗੀ ਇੱਕ ਮਾਈ ਪੱਠੀ ਵਿੱਚ ਦਾਣੇ ਪੁੰਨ ਰਹੀ ਸੀ ਹਲਦੀ ਨੇ ਮਾਈ ਕੋਲੋਂ ਦਾਣੇ ਮੰਗੇ ਕਹਿਣ ਲੱਗੀ ਮਾਸੀ ਮਾਸੀ ਮੈਨੂੰ ਦਾਣੇ ਦੇ ਤੇਰੀ ਭਨੇਵੀ ਨੂੰ ਬਹੁਤ ਭੁੱਖ ਲੱਗੀ ਏ ਪੱਠੀ ਵਾਲੀ ਮਾਈ ਨੇ ਹਲਦੀ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਪਹਿਲਾਂ ਮੇਰੀ ਪੱਠੀ ਦੀ ਆਲੇ ਦੁਆਲੇ ਦੀ ਥਾਂ ਸਾਫ਼ ਕਰ ਦੇ ਤੇ ਪੱਠੀ ਵਿੱਚ ਹੋਰ ਚੋਕਾ ਲਾ ਦੇ ਹਲਦੀ ਨੇ ਪੱਠੀ ਦਾ ਆਲਾ ਦਵਾਲਾ ਸਾਫ਼ ਕੀਤਾ ਤੇ ਕੱਖ ਕਾਂ ਦੀ ਇੱਕ ਬੋਸੇ ਢੇਰੀ ਲਾ ਉਸੇ ਕੱਖ ਕਾਂ ਵਿੱਚੋਂ ਇੱਕ ਚੋਕਾ ਪੱਠੀ ਵਿੱਚ ਲਾਇਆ ਪੱਠੀ ਵਾਲੀ ਮਾਈ ਨੇ ਹਲਦੀ ਨੂੰ ਲੱਪ ਦਾਣਿਆਂ ਦੀ ਦਿੱਤੀ ਦਾਣੇ ਲੈ ਕੇ ਹਲਦੀ ਅੱਗੇ ਤੁਰ ਪਈ ਅਖੀਰ ਹਲਦੀ ਆਪਣੇ ਨਾਨਕੇ ਪਿੰਡ ਲੋਨਪੁਰ ਜਾ ਪਹੁੰਚੀ ਉੱਥੇ ਉਹ ਸਾਵਣਾ ਰਿਸ਼ਤੇਦਾਰਾਂ ਨੂੰ ਪਿਆਰ ਮੁਹੱਬਤ ਨਾਲ ਮਿਲੀ ਉਸ ਦੇ ਨਾਨੇ ਨਾਨੀ ਮਾਮਿਆਂ ਤੇ ਮਾਸੀਆਂ ਨੂੰ ਬਹੁਤ ਪਿਆਰ ਕੀਤਾ ਨਾਨਕੇ ਪਿੰਡੋ ਕਈ ਦਿਨ ਰਹੀ ਉਹ ਤੇ ਉਹ ਹਾਰਿਕ ਦਾ ਕਹਿਣਾ ਮੰਨਦੀ ਬੇਲੇ ਬੈਠ ਕੇ ਉਹ ਨਾਨੀ ਦਾ ਚਰਖਾ ਡਾ ਕੇ ਉਸ ਉੱਤੇ ਸੂਤ ਕੱਤਦੀ ਰਸੋਈ ਵਿੱਚ ਜਾ ਕੇ ਉਹ ਰਸੋਈ ਦੇ ਕੰਮਕਾਰ ਵਿੱਚ ਨਾਨੀ ਦਾ ਹੱਥ ਵਟਾਉਂਦੀ ਕੁਝ ਦਿਨ ਨੰਗੇ ਤਾਂ ਹਲਦੀ ਨੂੰ ਵਾਪਸ ਆਪਣੇ ਪਿੰਡ ਮੁੜਨ ਦਾ ਖਿਆਲ ਆਇਆ ਉਸ ਦੇ ਨਾਨਾ ਨਾਨੀ ਮਾਮਿਆਂ ਤੇ ਮਾਸੀਆਂ ਉਸ ਨੂੰ ਕੁਝ ਦਿਨ ਉੱਥੇ ਹੋਰ ਰਹਿਣ ਲਈ ਪਰ ਹਲਦੀ ਨੂੰ ਮਾਪਿਓ ਦੀ ਯਾਦ ਆਉਣ ਲੱਗੀ ਅਖੀਰ ਨਾਨਕੇ ਪਰਿਵਾਰ ਨੇ ਹਲਦੀ ਨੂੰ ਬੜੇ ਪਿਆਰ ਨਾਲ ਉੱਥੋਂ ਵਿਦਾ ਕੀਤਾ ਜੀਰਾ ਸੂਤ ਨਾਨਕੇ ਘਰ ਰਹਿ ਕੇ ਹਲਦੀ ਨੇ ਕਰਤਿਆ ਸੀ ਉਸ ਦੀ ਨਾਨੀ ਨੇ ਉਸ ਨੂੰ ਜਿਲਾਹੇ ਪਾਸੋਂ ਉਨ ਬਣਵਾ ਕੇ ਆਪਣੀ ਦੋਤੀ ਹਲਦੀ ਲਈ ਕੱਪੜੇ ਸਵਾ ਦਿੱਤੇ ਮਾਮਿਆਂ ਨੇ ਖੋਏ ਦੀ ਮਠਿਆਈ ਬਣਾ ਕੇ ਉਸ ਦੇ ਲੜ ਬਣ ਦਿੱਤੀ ਨਾਨੇ ਨੇ ਫਲਾਂ ਦੀ ਨਿੱਕੀ ਜੀ ਟੋਕਰੀ ਲਿਆ ਕੇ ਦਿੱਤੀ ਮਾਮਿਆਂ ਤੇ ਮਾਸੀਆਂ ਨੇ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਸਿਆਰੋਂ ਲਿਆ ਕੇ ਉਸ ਦੀ ਝੋਲੇ ਪਾ ਦਿੱਤੀ ਹਲਦੀ ਵਾਪਸ ਕਰ ਜਾਂਦਿਆਂ ਸਭ ਤੋਂ ਪਹਿਲਾਂ ਪਿੰਡ ਦੇ ਬਾਹਰ ਪੱਠੀ ਵਾਲੀ ਮਾਈ ਨੂੰ ਮਿਲੀ ਤੇ ਕਹਿਣ ਲੱਗੀ ਮਾਸੀ ਨੀ ਮਾਸੀ ਤੇਰੀ ਧੀ ਧਿਆਣੀ ਘਰ ਚੱਲੀ ਰਾਤਾ ਕੁਠਾਰਪਣੀ ਵੀ ਮੇਰੇ ਕੋਲੋਂ ਕੁਝ ਭੁੰਨੇ ਹੋਏ ਛੋਲੇ ਲੈੰਦੀ ਜਾ ਮਾਈ ਨੇ ਉਸਨੂੰ ਪੁਜੇ ਹੋਏ ਛੋਲੇ ਦਿੱਤੇ ਹਲਦੀ ਪੱਠੀ ਵਾਲੀ ਮਾਈ ਕੋਲੋਂ ਲੱਪ ਛੋਲਿਆਂ ਦੀ ਲੈ ਕੇ ਅੱਗੇ ਤੁਰ ਪਈ ਅੱਗੇ ਰਾਹ ਵਿੱਚ ਉਹਨੂੰ ਉਹੀ 베ਰੀ ਮਿਲੀ ਹਲਦੀ 베ਰੀ ਨੂੰ ਕਹਿਣ ਲੱਗੀ ਮਾਸੀ ਨਹੀਂ ਮਾਸੀ ਤੇਰੀ ਧੀ ਧਿਆਣੀ ਨਾਨਕਿਓ ਹੋ ਆਈ 베ਰੀ ਨੇ ਹਲਦੀ ਦਾ ਸਿਰ ਫਲੋਸਦਿਆਂ ਕਿਹਾ ਰਾਤਾ ਠਹਿਰ ਤੀਏ ਐ ਮੇਰੇ ਕੋਲ ਥੋੜੇ ਜੇ 베ਰ ਲੈੰਦੀ ਜਾਈ ਮੇਰੇ ਮੈਂ ਲਾਲ ਸੁਹੇ 베ਰ ਤੇਰੇ ਲਈ ਸਾਮ ਰੱਖੇ ਨੇ ਵੇਰੀ ਤੋਂ ਵੇਰ ਲੈ ਕੇ ਹਲਦੀ ਨੇ ਚੁੰਨੀ ਦੇ ਦੂਜੇ ਲੜ ਨਾਲ ਬੰਨ ਲਏ ਤੇ ਨੱਚਦੀ ਟੱਪ ਦੀ ਅੱਗੇ ਤੁਰ ਪਈ ਅੱਗੇ ਦਰਿਆ ਆ ਗਿਆ ਹਲਦੀ ਪੁਲ ਤੋਂ ਲੰਘਦੀ ਹੋਈ ਦਰਿਆ ਨੂੰ ਕਹਿਣ ਲੱਗੀ ਦਰਿਆ ਪਾਪਾ ਮੈਂ ਨਾਨਕਿਓ ਹੋ ਆਈਆਂ ਦਰਿਆ ਨੇ ਹਲਦੀ ਦਾ ਸਿਰ ਪਲੋਸਿਆ ਤੇ ਢੇਰ ਸਾਰੀਆਂ ਸਿੱਪੀਆਂ ਤੇ ਖੋਗੇ ਦੇ ਕੇ ਕਹਿਣ ਲੱਗਾ ਤੀਏ ਧਿਆਣੀਏ ਮੈਨੂੰ ਤੇਰਾ ਬਹੁਤ ਮੂਹ ਆਉਂਦਾ ਏ ਕਦੇ ਕਦੇ ਮੇਰੇ ਵੱਲ ਫੇਰ ਦਾ ਫੇਰਾ ਮਾਰਦੀ ਰਿਹਾ ਕਰੀ ਹਲਦੀ ਨੇ ਉਹ ਖੋਗੇ ਤੇ ਸਿੱਪੀਆਂ ਵੀ ਚੁੰਨੀ ਦੇ ਲੜ ਨਾਲ ਬੰਨ ਲਏ ਤੇ ਘਰ ਵੱਲ ਤੁਰ ਪਈ ਹਲਦੀ ਖਾਨ ਪਹਿਨਣ ਦਾ ਸਮਾਨ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਘਰ ਪਹੁੰਚੀ। ਹਲਦੀ ਨੂੰ ਖੁਸ਼ ਵੇਖ ਕੇ ਸੁੰਡ ਕਹਿਣ ਲੱਗੀ ਮਾਂ ਤੇ ਮਾਮਾ ਮੈਂ ਵੀ ਨਾਨਕੇ ਜਾਣਾ। ਮਾਂ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਤੀਏ ਇੱਕ ਤਾਂ ਰਸਤਾ ਵਿਖੜਾਏ ਦੂਜਾ ਤੇਰਾ ਸੁਭਾਅ ਵੀ ਰਤਾ ਰੁੱਖਾ ਏ। ਤੂੰ ਕੱਲੀ ਕਿਧਰੇ ਨਾ ਜਾ ਜਦੋਂ ਤੇਰਾ ਮਾਮਾ ਆਇਆ ਤੂੰ ਉਹਦੇ ਨਾਲ ਚਲੀ ਜਾਈਂ। ਪਰ ਸੁੰਡ ਨੇ ਮਾਂ ਦੀ ਇੱਕ ਨਾ ਮੰਨੀ। ਸੁੰਡ ਘਰੋਂ ਤੁਰ ਪਈ ਨਾ ਮਾਂ ਤੋਂ ਸੀਸ ਲਈ ਤੇ ਨਾ ਪਿਓ ਦੀ ਆਗਿਆ ਲਈ। ਜਾਨ ਵੇਲੇ ਜਦੋਂ ਹਲਦੀ ਨੇ ਸੁੰਡ ਨੂੰ ਕੁਝ ਸਮਝਾਉਣਾ ਚਾਹਿਆ ਤਾਂ ਸੁੰਡ ਅੱਗੋਂ ਉਸ ਨਾਲ ਝਗੜ ਪਈ ਤੇ ਰੁੱਖੀ ਹੋ ਕੇ ਕਹਿਣ ਲੱਗੀ ਤੂੰ ਕੌਣ ਹੁੰਦੀ ਹੈ ਮੈਨੂੰ ਸਮਝਾਉਣ ਵਾਲੀ ਮੈਂ ਤਾਂ ਜਾਵਾਂਗੀ ਜਾਵਾਂਗੀ ਤੇ ਉਹ ਵੀ ਕੱਲੀ ਹੀ ਹਲਦੀ ਨੇ ਸੁੰਡੀ ਛੋਟੀ ਭੈਣ ਸੁੰਡ ਨੂੰ ਸਮਝਾਉਂਦਿਆਂ ਕਿਹਾ ਸੁੰਡ ਭੈਣੇ ਮਾਂ ਠੀਕ ਕਹਦੀ ਏ ਉੰਜ ਵੀ ਸਿਆਣੇ ਕਹਿੰਦੇ ਨੇ ਕੋਈ ਕੰਮ ਕਰਨ ਲੱਗਿਆ ਜੇ ਕੋਲ ਹੋਰ ਕੋਈ ਵੀ ਨਾ ਹੋਵੇ ਤਾਂ ਕੰਧਾ ਨਾਲ ਹੀ ਸਲਾਹ ਕਰ ਲਈਦੀ ਹੈ ਮਾਮਾ ਜੀ ਆਉਣਗੇ ਤੂੰ ਉਹਨਾਂ ਨਾਲ ਚਲੀ ਜਾਮੀ ਮੈਨੂੰ ਤੇਰੇ ਤੋਂ ਵੱਧ ਸਮਝੇ ਵੱਡੀ ਆਈ ਹੈ ਮੈਨੂੰ ਸਮਝਾਉਣ ਵਾਲੀ ਮੈਂ ਤਾਂ ਜਾਵਾਂਗੀ ਤੇ ਉਹ ਵੀ ਕੱਲੀ ਇਹ ਕਹਿ ਕਿ ਉਹ ਘਰੋਂ ਤੁਰ ਪਈ ਰਾਹ ਵਿੱਚ ਦਰਿਆ ਆਇਆ ਉਪਰ ਤੋਂ ਟੱਪਣ ਲੱਗੀ ਤਾਂ ਦਰਿਆ ਨੇ ਕਿਹਾ ਧੀ ਇਹ ਚਾਰ ਪੱਥਰ ਪੁਲ ਲਈ ਰੱਖਦੀ ਜਾ ਇਸ ਤਰ੍ਹਾਂ ਪੁਲ ਹੋਰ ਚੌੜਾ ਤੇ ਮਜ਼ਬੂਤ ਬਣ ਜਾਵੇਗਾ ਤੇ ਲੰਘਣ ਵਾਲੇ ਮੁਸਾਫਰਾਂ ਨੂੰ ਸੌਖ ਹੋ ਜਾਵੇਗੀ ਮੈਂ ਕੋਈ ਤੇਰੀ ਨੌਕਰ ਆ ਸੁਣਦਨੇ ਕਿ ਦਰਿਆ ਨੂੰ ਖਿਜਦੇ ਹੋਏ ਕਿਹਾ ਦਰਿਆ पार ਕਰਕੇ ਸੁੰਡਾ ਕਾਲੇ-ਕਾਲੇ ਕਦਮ ਪੁੱਟਦੀ ਅੱਗੇ ਤੁਰ ਪਈ ਅੱਗੇ ਰਾਹ ਵਿੱਚ ਉਹੀ 베ਰੀ ਆਈ ਸੁੰਡ ਨੂੰ ਭੁੱਖ ਲੱਗੀ ਹੋਈ ਸੀ ਉਹ 베ਰੀ ਨੂੰ ਜ਼ੋਰ ਦੀ ਹਲੂਣਾ ਦੇਣ ਲੱਗੀ ਸੁੰਡ ਨੂੰ ਇਹ ਕਰਦਿਆਂ ਵੇਖ 베ਰੀ ਨੇ ਕਿਹਾ ਧੀਏ ਜੇ ਤੂੰ ਤਾਜ਼ੇ ਤੇ ਮਿੱਠੇ 베ਰ ਖਾਣਾ ਚਾਹੁੰਦੀ ਹੈ ਪਹਿਲਾਂ ਮੇਰੇ ਹੇਠ ਬੁਹਾਰੀ ਦੇ ਕੰਡੇ ਹੁੰਜਦੀ ਜਾ ਹੁਣੇ ਪਿੰਡੋਂ ਬੱਚੇ ਮੇਰੇ 베ਰ ਖਾਰ ਆਉਣਗੇ ਤਾਂ ਇਹ ਕੰਡੇ ਉਹਨਾਂ ਦੇ ਪੈਰਾਂ ਵਿੱਚ ਚੂਵਣਗੇ ਪਰ ਸੁੰਡ ਨੇ 베ਰੀ ਦੀ ਇੱਕ ਨਾ ਸੁਣੀ ਉਹ 베ਰੀ ਦੇ ਟਾਣਿਆਂ ਨੂੰ ਹਲੂਣਦੀ ਰਹੀ ਪਰ ਮੰਦੇ ਭਾਗਾਂ ਨੂੰ ਇੱਕ ਵੀ ਵੀਰ ਹੀਠਾਣਾ ਡਿੱਗਿਆ। ਤੁਰਦੀ ਤੁਰਦੀ ਸੁੰਡ ਪੱਠੀ ਕੋਲ ਪਹੁੰਚੀ। ਪੱਠੀ ਵਿੱਚ ਕੁਝ ਦਾਣੇ ਪਏ ਵੇਖੇ ਬਿਨਾਂ ਪੁੱਛੇ ਇੱਕ ਲੱਪ ਦਾਣਿਆਂ ਦੀ ਭਰ ਲਈ। ਉਸਨੇ ਪੱਠੀ ਦੀ ਇੱਕ ਵਾਲੀ ਦੀ ਇੱਕ ਨਾ ਸੁਣੇ ਜਾਣ ਵੇਲੇ ਝੰਡੂ ਨੂੰ ਪੱਠੀ ਵਾਲੀ ਨੇ ਕਿਹਾ, "ਤੂੰ ਮੁਫਤ ਦਾ ਖਾਣ ਹੀਲੀ ਹੋਈਆਂ ਪਰ ਸਾਂਏਂਗੀ। ਤੈਨੂੰ ਕੀ ਤੂੰ ਛੜਦੀ ਰਹਿ ਭਜਿਤ ਪੂਜਦੀ ਰਿਹਾ?" ਇਹ ਕਹਿ ਕੇ ਸੁੰਡ ਅੱਗੇ ਲੰਘ ਗਈ। ਅਖੀਰ ਸੁੰਡ ਨਾਨਕੇ ਪਹੁੰਚੀ ਕਿਸੇ ਨਾਲ ਸਿੱਧੇ ਮੂੰਹ ਗੱਲ ਨਾ ਕੀਤੀ। ਨਾ ਸੁੱਖ-ਦੁੱਖ ਪੁੱਛਿਆ ਉਹ ਉਪਰੀ ਜੀ ਬਣ ਕੇ ਆਕੜ ਵਿਖਾਉਂਦੀ ਤੇ ਸਭ ਤੋਂ ਪਰੇ-ਪਰੇ ਰਹਿੰਦੀ। ਉਸਨੇ ਕਦੇ ਵੀ ਕਿਸੇ ਦੀ ਕੋਈ ਗੱਲ ਨਾ ਮੰਨੀ ਚਰਖਾ ਕਤਨਾ ਦਾ ਇੱਕ ਪਾਸੇ ਰਿਆ। ਉਸਨੇ ਲੱਤ ਮਾਰ ਕੇ ਚਰਖਾਈ ਤੋੜ ਦਿੱਤਾ। ਕੁਝ ਦਿਨਾਂ ਬਾਅਦ ਰੋ ਜਦੋਂ ਸੁੰਢ ਨੇ ਵਾਪਸ ਜਾਣ ਦੀ ਇੱਛਾ ਪ੍ਰਗਟ ਕੀਤੀ ਤਾਂ ਉਸ ਨੂੰ ਕਿਸੇ ਨੇ ਰੁਕਣ ਲਈ ਜ਼ੋਰ ਨਾ ਪਾਇਆ। ਸਗੋਂ ਉਸਦੇ ਜਾਣ ਤੇ ਅੰਦਰੋਂ-ਅੰਦਰੀ ਸਭ ਖੁਸ਼ ਹਣ ਤੇ ਕਹਿਣ ਲੱਗੇ ਇਸ ਤੋਂ ਪਹਾੜੀ ਤੋਂ ਸਾਡੀ ਜਿੰਦ ਸੁਟੇਗੀ। ਨਾਨਕਿਆ ਨੇ ਸੁੰਢ ਨੂੰ ਤੁਰਨ ਵੇਲੇ ਨਾ ਕੱਪੜੇ ਦਿੱਤੇ ਨਾ ਫਾਲਤੇ ਨਾ ਮਠਿਆਈਆਂ। ਸੁੰਡ ਖਿਜ ਕੇ ਲੜ ਪਈ ਤੇ ਆਪਣੇ ਘਰ ਵਾਪਸ ਮੁੜ ਪਈ ਵਾਪਸ ਮੁੜਦਿਆਂ ਰਾਹ ਵਿੱਚ ਪੱਠੀ ਆਈ ਜਦੋਂ ਸੁੰਡ ਉਹਦੇ ਕੋਲੋਂ ਦੀ ਲੰਘਣ ਲੱਗੀ ਤਾਂ ਪੱਠੀ ਵਾਲੀ ਨੇ ਉਸ ਨੂੰ ਬੁਲਾਇਆ ਤੱਕ ਨਾ ਕਿਸ ਦੀ ਖਾਪ ਦੀ ਸੁੰਡ ਅੱਗੇ ਤੁਰ ਪਈ ਜਦੋਂ 베ਰੀ ਕੋਲ ਪੁੱਜੀ ਤਾਂ ਜਿਸ 베ਰੀ ਨੇ ਹਲਦੀ ਨੂੰ ਸੂਹੇ 베ਰ ਦਿੱਤੇ ਸਾਨੂੰ ਉਸਨੇ ਇਸ ਨੂੰ ਕੁਝ ਵੀ ਨਾ ਦਿੱਤਾ ਸਗੋਂ ਸੁੰਡ ਦੇ ਪੈਰਾਂ ਵਿੱਚ ਕੰਡੇ ਚੁਭ ਗਏ ਫਿਰ ਸੁੰਡ ਦਰਿਆ ਦੇ ਕੋਲ ਪਹੁੰਚੀ ਜਦੋਂ ਪੁਲ ਤੋਂ ਲੰਘ ਰਹੀ ਸੀ ਤਾਂ ਦਰਿਆ ਦਾ ਪਾਣੀ ਚੜ ਗਿਆ ਪਾਣੀਆਂ ਛੱਲਾ ਪੁਲ ਨੂੰ ਵੀ ਸੂ ਰਹੀਆਂ ਸਨ ਸੁੰਡ ਮਸਾ ਵਸਾ ਬਚੀ ਜਦੋਂ ਸੰਡ ਖਾਲੀ ਹੱਥ ਘਰ ਪਹੁੰਚੀ ਤਾਂ ਡੁੱਸਕਣ ਲੱਗੀ ਉਹ ਸੋਚਦੀ ਰਹੀ ਕਿ ਫਿਰ ਮਾਂ ਨੂੰ ਪੁੱਛਣ ਲੱਗੀ ਹਲਦੀ ਕੋਲ ਜਿਹਾ ਕੀ ਹੈ ਉਹਨਾਂ ਸਾਰਿਆਂ ਕੋਲ ਇੰਨਾ ਪਿਆਰ ਤੇ ਢੇਰ ਸਾਰੀਆਂ ਚੀਜ਼ਾਂ ਮਿਲੀਆਂ ਹਨ ਮਾਂ ਨੇ ਕਿਹਾ ਹਲਦੀ ਕੋਲ ਪਿਆਰ ਹੈ ਉਹ ਹਰ ਕਿਸੇ ਦੇ ਕੰਮ ਆਉਂਦੀ ਹੈ ਸਭ ਦਾ ਹੱਥ ਵਟਾਉਂਦੀ ਹੈ ਇਹ ਸੁਣ ਕੇ ਸੰਡ ਨੂੰ ਆਪਣੀ ਗਲਤੀ ਦਾ ਪਤਾ ਲੱਗ ਗਈ ਤੇ ਉਹ ਆਪਣੇ ਕੀਤੇ ਦੇ ਬਹੁਤ ਪਛਤਾਈ ਤੇ ਅੱਗੇ ਤੋਂ ਉਸਨੇ ਚੰਗੇ ਬਣਨ ਦੀ ਬਣਨ ਦਾ ਪ੍ਰਣ ਕਰ ਲਿਆ ਬਹੁਤ ਹੀ ਮੁਸ਼ਕਿਲ ਨਾਲ ਕਹਾਣੀ ਲੱਭੀ ਦੋਸਤੋ ਜੇਕਰ ਸਾਰਿਆਂ ਨੂੰ ਕਹਾਣੀ ਵਧੀਆ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ